ਪ੍ਰਸ਼ਾਸਨ, ਸਰਕਾਰ ਤੇ ਪੁਲਿਸ ਜਿੰਨਾ ਮਰਜ਼ੀ ਲੋਕਾਂ ਨੂੰ ਰੋਕ ਲਵੇ, ਨਹਿਰਾਂ ਤੇ ਦਰਿਆ ਉੱਪਰ ਨਹਾਉਣ ਲਈ ਨਾ ਜਾਓ, ਪਰ ਲੋਕੀ ਬਾਜ ਨਹੀਂ ਆ ਰਹੇ ਤੇ ਹਾਦਸੇ ਹੋ ਰਹੇ ਹਨ। ਇਸੇ ਦੌਰਾਨ ਜ਼ਿਲ੍ਹਾ ਨਵਾਂ ਸ਼ਹਿਰ ਅਧੀਨ ਪੈਂਦੇ ਥਾਣਾ ਕਾਠਗੜ੍ਹ ਦੇ ਕਸਬਾ ਅਸਰੋਂ ਉੱਥੋਂ ਲੰਘਦਾ ਸਤਲੁਜ ਦਰਿਆ ਵਿੱਚ ਕੁਝ ਦਿਨ ਪਹਿਲਾਂ ਵੀ ਦੋ ਵਿਅਕਤੀ ਡੁੱਬ ਕੇ ਮਰ ਗਏ ਸਨ, ਪਰ ਹੁਣ ਮਾਮਾ ਭਾਂਜਾ ਜੋ ਕਿ ਪੈਰ ਫਿਸਲਣ ਕਾਰਨ ਦਰਿਆ ਵਿੱਚ ਰੁੜ ਗਏ ਹਨ, ਜਿਨ੍ਹਾਂ ਦਾ ਅਜੇ ਤੱਕ ਕੋਈ ਅਤਾ ਪਤਾ ਨਹੀਂ ਲੱਗ ਸਕਿਆ। ਐਨਡੀਆਰਐਫ ਦੀਆਂ ਟੀਮਾਂ ਲੱਗੀਆਂ ਹੋਈਆਂ ਹਨ, ਪਰ ਕੋਈ ਸਫਲਤਾ ਨਹੀਂ ਮਿਲੀ। ਆਓ ਤੁਹਾਨੂੰ ਦਿਖਾਉਂਦੇ ਹਾਂ ਮੌਕੇ ਦੀਆਂ ਤਸਵੀਰਾਂ ਤੇ ਕੀ ਹੈ ਸਾਰਾ ਮਾਮਲਾ।
ਐਨਡੀਆਰਐਫ ਦੀ ਜਿਹੜੀ ਟੀਮ ਆ, ਬੋਟ ਰਸਤੇ ਦੋਨੇ ਸ਼ਵਾਂ ਨੂੰ ਲੱਭਣ ਦੀ ਕੋਸ਼ਿਸ਼ ਕਰ ਰਹੇ ਆ ਤੇ ਕਾਫੀ ਦੂਰ ਤੱਕ ਜਿਹੜਾ ਟਾਵਰ ਤੁਸੀਂ ਦੇਖ ਸਕਦੇ ਆ, ਉਸ ਟਾਵਰ ਤੱਕ ਇਹ ਸਵੇਰ ਦੇ 3 ਘੰਟੇ ਹੋ ਗਏ ਲਗਾਤਾਰ ਇਹਨਾਂ ਨੂੰ ਦੇਖਦਿਆਂ ਨੂੰ। ਕੀ ਨਾਮ ਹੈ ਜੀ ਤੁਹਾਡਾ?
ਰਾਜ ਕੁਮਾਰ ਹੈ ਜੀ ਮੇਰਾ ਨਾਮ।
ਇਹ ਜਿਹੜਾ ਹਾਦਸਾ ਹੋਇਆ ਸੀਗਾ, ਕਿਹਦਾ ਕਿਹਦਾ ਸੀਗਾ ਇਹ ਹਾਦਸਾ ਹੋਇਆ?
ਮੇਰਾ ਮੁੰਡਾ ਜੀ ਬੜਾ 14 ਸਾਲ ਦਾ ਤੇ ਮੇਰਾ ਸਾਲਾ ਜੀ।
ਕੀ ਨਾਮ ਸੀ ਉਹਨਾਂ ਦੇ?
ਰਮਨ ਤੇ ਅੰਸ਼ ਵਾਲੀਆ।
ਇਹ ਹੋਇਆ ਕਿੱਦਾਂ ਇਹ ਜਿਹੜਾ ਹਾਦਸਾ ਕਿੱਦਾਂ ਹੋਇਆ?
ਇੱਥੇ ਆਏ ਸੀ ਬਾਬਾ ਜੀ ਮੱਥਾ ਟੇਕਣ ਆਏ ਤੇ ਜੀ, ਬਸ ਉਹਨਾਂ ਦਾ ਚੱਪਲ ਨਹਾਉਣ ਵੜੇ ਜੀ, ਪੈਰ ਸਲਿੱਪ ਹੋ ਗਿਆ ਜੀ ਤੇ ਮੁੰਡਾ ਮੇਰਾ ਅੱਗੇ ਚਲਾ ਗਿਆ, ਉਹਨੂੰ ਬਚਾਉਣ ਦੇ ਚੱਕਰ ਉਹਨੇ ਮੇਰੇ ਸਾਲੇ ਨੇ ਨਾਲ ਹੀ ਉਹਦੇ ਛਾਲ ਮਾਰਤੀ ਉਹਨੂੰ ਬਚਾਉਣ ਦੇ ਚੱਕਰ। ਹੁਣ 2 ਦਿਨ ਹੋ ਗਏ ਮਿਲੇ ਨਹੀਂ ਸਾਨੂੰ। ਗੌਰਮੈਂਟ ਤੋਂ ਟੀਮ ਆਈ ਹੈ ਜੀ, ਉਹ ਸਰਚ ਕਰ ਰਹੀ ਹੈ ਜੀ। ਸਾਨੂੰ ਪ੍ਰਸ਼ਾਸਨ ਵੱਲ ਤੋਂ ਮਤਲਬ ਫੁੱਲ ਸਪੋਰਟ ਮਿਲੀ ਹੈ ਜੀ। ਤੇ ਦੂਸਰਾ ਦਿਨ ਹੈ ਜੀ ਅੱਜ।
ਕਿੰਨਵਾਂ ਦਿਨ ਆ ਜੀ ਅੱਜ ਇਹ? ਅੱਜ ਦੂਸਰਾ ਦਿਨ ਹੈ।
ਤੀਸਰਾ ਦਿਨ ਹੈ ਜੀ, ਤੀਸਰਾ ਦਿਨ ਹੈ ਜੀ।
ਤੀਸਰਾ ਦਿਨ ਹੈ।
3 ਦਿਨ ਹੋ ਗਏ ਜੀ, ਚੱਲ ਰਹੀ ਹੈ ਜੀ ਸਰਚਿੰਗ ਪੂਰੀ ਉਹ ਕਰ ਰਹੇ।
ਇਹ ਐਨਡੀਆਰਐਫ ਦੀ ਜਿਹੜੀ ਟੀਮ ਸੀਗੀ, ਇਹ ਪਹਿਲੇ ਦਿਨ ਆ ਗਏ ਸੀ ਜਾਂ ਅੱਜ ਆਏ?
ਨਹੀਂ, ਕੱਲ੍ਹ ਆਏ ਤੇ।
ਇਹ ਕੱਲ੍ਹ ਆਏ ਆ ਜੀ। ਕੱਲ੍ਹ ਆ ਕੇ ਮੈਂ ਬਾਹਰ ਰਹਿੰਦਾ ਸੀ, ਬਾਹਰੋਂ ਆ ਕੇ ਫਿਰ ਗੱਲਬਾਤ ਕਰਕੇ ਜੀ ਸਾਨੂੰ ਅਸੀਂ ਡੀਸੀ ਤੋਂ ਤੇ ਹੁਣ ਸਾਰੇ ਨੇ।
ਕੱਲ੍ਹ ਆਏ ਸੀ।
ਕਿਹੜੀ ਜਗ੍ਹਾ ਤੋਂ ਆਏ ਬਾਹਰੋਂ ਤੁਸੀਂ?
ਮੈਂ ਕੁਵੈਤ ਤੋਂ ਆਇਆ ਜੀ ਤੇ ਬੜੀ ਸਪੋਰਟ ਕੀਤੀ ਹੈ ਸਾਨੂੰ ਪ੍ਰਸ਼ਾਸਨ ਵੱਲ ਤੋਂ ਜੀ, ਹੁਣ ਤੱਕ ਸਪੋਰਟ ਮਿਲਦੀ ਰਹੀ ਹੈ ਜੀ। ਮਤਲਬ ਵਧੀਆ ਕੰਮ ਕਰਦੀ ਹੈ ਟੀਮ ਪੂਰਾ ਜੀ। ਕੱਲ੍ਹ ਵੀ ਉਹਨਾਂ ਨੇ ਮਤਲਬ ਪੂਰਾ ਉਹ ਕਰਿਆ ਤੇ ਅੱਜ ਵੀ ਸਵੇਰ ਦੇ ਉਹ ਕਰਦੇ ਪਏ ਜੀ।
ਕਿੱਥੋਂ ਦੇ ਰਹਿਣ ਵਾਲੇ ਵੈਸੇ ਤੁਸੀਂ?
ਮੈਂ ਜੀ ਖੈੜ ਤੋਂ ਹਾਂ ਜੀ, ਮੋਹਾਲੀ।
ਮੈਂ Jagbani ਟੀਵੀ ਲਈ ਹਰੀਸ਼ ਬਟਲਾ, ਰੋਪੜ।